ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਨਿਊ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ ਤੇ ਆਪਾਂ ਵੀ ਸਾਰੇ ਵਾਹਿਗੁਰੂ ਦੀ ਕਿਰਪਾ ਨਾਲ ਠੀਕ ਠਾਕ ਹਾਂ ਜੀ। ਤੇ ਵਾਹਿਗੁਰੂ ਦੀ ਬਹੁਤ ਬਹੁਤ ਮਿਹਰ ਹੈ ਜੀ ਆਪਣੇ ਤੇ, ਆਪਣਾ ਚੈਨਲ ਹੈ ਜਿਹੜਾ ਵਧੀਆ ਮਤਲਬ ਗਰੋ ਕਰ ਰਿਹਾ ਹੈਗਾ। ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਰੇ ਇੰਨੀ ਸਪੋਰਟ ਕਰਨ ਵਾਸਤੇ, ਹਨਾ। ਬਹੁਤ ਸੋਹਣੇ ਸੋਹਣੇ ਕਮੈਂਟ ਕਰ ਰਹੇ ਨੇ ਵਿੱਚ ਮੈਨੂੰ ਮੇਰੀਆਂ ਭੈਣਾਂ ਤੇ ਮੇਰੇ ਵੀਰ। ਤੇ ਚਲੋ ਜੀ, ਹੁਣ ਆਪਾਂ ਅੱਜ ਦੀ ਜਿਹੜੀ ਵੀਡੀਓ ਹੈ ਹਨਾ, ਉਸ ਟੌਪਿਕ ਵੱਲ ਵਧਦੇ ਆਂਗੇ। ਅੱਜ ਦੀ ਜਿਹੜੀ ਆਪਣੀ ਵੀਡੀਓ ਬਹੁਤ ਹੀ ਰਿਕੁਐਸਟਡ ਹੈਗੀ। ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆਏ ਪਏ ਸੀ ਕਿ ਸਾਡੇ ਛਾਈਆਂ ਨੇਗੀਆਂ, ਇੰਨੀਆਂ ਜਿੱਦੀ ਛਾਈਆਂ ਨੇ ਕਿ ਉਹ ਜਾ ਹੀ ਨਹੀਂ ਰਹੀਆਂ, ਅਸੀਂ ਬਹੁਤ ਹੋਮ ਰੈਮੀਡੀਜ਼ ਯੂਜ਼ ਕਰ ਲਈਆਂ, ਬਹੁਤ ਕੁਝ ਟਰਾਈ ਕਰ ਲਿਆ, ਜਿਹੜੀਆਂ ਛਾਈਆਂ ਨੇ ਉਹ ਨਹੀਂ ਜਾ ਰਹੀਆਂ। ਵੀਰੇ, ਪਹਿਲਾਂ ਤਾਂ ਮੈਂ ਦੱਸਾਂ ਕਿ ਮੈਂ ਇਸ ਟੌਪਿਕ ਤੇ ਵੀਡੀਓ ਨਹੀਂ ਬਣਾਉਣਾ ਚਾਹੁੰਦੀ ਸੀ, ਕਿਉਂਕਿ ਜੋ ਮੈਂ ਯੂਜ਼ ਕੀਤਾ ਸੀ ਮੈਂ ਹਰੇਕ ਨੂੰ ਨਹੀਂ ਉਹ ਰਿਕਮੈਂਡ ਕਰਨਾ ਚਾਹੁੰਦੀ ਸੀ ਕਿ ਤੁਸੀਂ ਇਹ ਯੂਜ਼ ਕਰੋ। ਮੈਂ ਇੱਕ tube ਯੂਜ਼ ਕੀਤੀ ਸੀ, ਠੀਕ ਹੈ ਜੀ। ਨਾਲ ਨਾਲ ਮੈਂ ਇੱਕ ਹੋਮ ਰੈਮੇਡੀਜ਼ ਯੂਜ਼ ਕੀਤੀ ਸੀਗੀ। ਉਹਦੇ ਨਾਲ ਮੈਨੂੰ ਜਿਹੜੀ ਹੋਮ ਰੈਮੇਡੀਜ਼ ਮੈਂ ਯੂਜ਼ ਕੀਤੀ ਸੀ ਉਹ tube ਤੋਂ ਪਹਿਲਾਂ ਕੀਤੀ ਸੀਗੀ ਤੇ ਉਹਦੇ ਨਾਲ ਮੈਨੂੰ ਕੁਛ ਕੁ ਹੱਦ ਤੱਕ ਫਰਕ ਪਿਆ ਸੀਗਾ, ਪਰ ਜਿਹੜੇ ਰਿਜ਼ਲਟ ਆਪਾਂ ਚਾਹੁੰਦੇ ਹੁੰਦੇ ਹਾਂ ਹਨਾ, ਆਪਣਾ ਫੇਸ ਬਿਲਕੁਲ ਕਲੀਅਰ ਹੋ ਜੇ, ਉਹ ਚੀਜ਼ ਨਹੀਂ ਹੋਈ ਸੀਗੀ ਉਸ ਚੀਜ਼ ਨਾਲ। ਸੋ ਤਾਂ ਕਰਕੇ ਮੈਂ ਜਿਹੜੀ ਵੀਡੀਓ ਨਹੀਂ ਬਣਾ ਰਹੀ ਸੀਗੀ। ਬਾਕੀ ਹੁਣ ਹਨਾ ਇੰਨੀ ਕੁ ਰਿਕੁਐਸਟ ਆ ਰਹੀ ਹੈ ਸਾਰਿਆਂ ਦੀ, ਵਾਰ-ਵਾਰ ਜਿਹੜੇ ਕਮੈਂਟ ਆ ਰਹੇ ਨੇ ਕਿ ਸਾਨੂੰ ਛਾਈਆਂ ਲਈ ਕੁਝ ਦੱਸੋ, ਤਾਂ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ ਕਿ ਮੈਂ ਇੱਕ tube ਯੂਜ਼ ਕੀਤੀ ਸੀਗੀ ਜੋ ਮੇਰੇ ਡਾਕਟਰ ਨੇ ਮੈਨੂੰ ਦਿੱਤੀ ਸੀਗੀ। ਮੇਰੇ ਉਹ tube ਯੂਜ਼ ਕੀਤੀ ਨੂੰ ਮੈਨੂੰ ਅੱਜ ਛੇ ਸਾਲ ਹੋ ਗਏ ਨੇ। ਮੈਂ ਆਪਦੀ ਗੁੜੀਆ ਦੇ ਟਾਈਮ ਤੇ ਯੂਜ਼ ਕੀਤੀ ਸੀ, ਮੇਰੀ ਗੁੜੀਆ ਛੇ ਸਾਲ ਦੀ ਹੋ ਗਈ ਤੇ ਉਸ ਟਾਈਮ ਪ੍ਰੈਗਨੈਂਸੀ ਦੇ ਵਿੱਚ ਜਿਹੜੀਆਂ ਮੇਰੇ ਸੀਗੀਆਂ ਛਾਈਆਂ ਪੈ ਗਈਆਂ ਸੀ, ਨੋਜ਼ ਤੇ ਜ਼ਿਆਦਾ ਸੀਗੀਆਂ ਮੇਰੇ ਤੇ ਇੱਧਰ ਫੇਸ ਤੇ ਘੱਟ ਸੀਗੀਆਂ, ਨੋਜ਼ ਤੇ ਹੀ ਸੀਗੀ ਜ਼ਿਆਦਾਤਰ ਮੇਰੇ ਛਾਈ। ਜਿਹੜੀ ਵੱਡੀ ਛਾਈ ਪੈ ਗਈ ਸੀ ਇੱਥੋਂ ਇਸ ਤਰ੍ਹਾਂ ਪੈ ਗਈ ਸੀਗੀ, ਠੀਕ ਹੈ ਜੀ। ਤੇ ਉਹਦੇ ਵਾਸਤੇ ਵੀਰੇ ਮੈਨੂੰ ਮੇਰੇ ਡਾਕਟਰ ਨੇ ਦਿੱਤੀ ਸੀ tube, ਉਹ ਉਹ ਮੈਨੂੰ ਮੈਡੀਕਲ ਤੋਂ ਮਿਲੀ ਸੀ, ਠੀਕ ਹੈ ਜੀ। ਤੇ ਵੀ ਮਤਲਬ ਆਪਾਂ ਮੇਕਅਪ ਦੀ ਦੁਕਾਨ ਤੋਂ ਆ ਜਿਹੜਾ ਉਹ ਨਹੀਂ ਮਿਲੂਗੀ ਆਪਾਂ ਨੂੰ, ਆਪਾਂ ਨੂੰ ਮੈਡੀਕਲ ਤੇ ਮਿਲੂਗੀ, ਠੀਕ ਹੈ ਜੀ। ਉਹਦੀ ਮੈਂ ਨਾਲ ਪਿਕ ਐਡ ਕਰ ਦਿੰਦੀ ਹਾਂ ਵੀਰੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਗੱਲ ਕਹੂੰਗੀ ਕਿ ਤੁਸੀਂ ਆਪਣੇ ਡਾਕਟਰ ਤੋਂ ਇੱਕ ਵਾਰੀ ਜ਼ਰੂਰ ਪੁੱਛ ਲਿਓ ਕਿ ਮੈਂ ਇਹ tube ਯੂਜ਼ ਕਰ ਸਕਦੀ ਹਾਂ ਜਾਂ ਨਹੀਂ, ਠੀਕ ਹੈ ਜੀ। ਤੇ ਵੀਰੇ ਮੈਂ ਨਹੀਂ ਚਾਹੁੰਦੀ ਹੈ ਨਾ ਕਿਸੇ ਦੀ ਸਕਿਨ ਦਾ ਨੁਕਸਾਨ ਹੋਵੇ ਹੈ ਨਾ। ਤੇ ਬਾਕੀ ਤੁਸੀਂ ਸਕਿਨ ਟੈਸਟ ਵੀ ਕਰ ਲਓ ਇੱਕ ਵਾਰੀ। ਤੁਸੀਂ tube ਨੂੰ ਐਨ ਆਹ ਵਾਲੀ ਜਗ੍ਹਾ ਤੇ ਜਾਂ ਹੈ ਨਾ ਇੱਧਰ ਆਪਣੇ ਫੇਸ ਤੇ ਨਾ ਡਾਇਰੈਕਟ ਲਾਇਓ, ਤੇ ਜ਼ਿਆਦਾ ਤੁਸੀਂ ਕਿਤੇ ਆਪਣੀ ਨੈਕ ਵਗੈਰਾ ਤੇ ਇਸ ਚੀਜ਼ ਤੇ ਲਗਾ ਕੇ ਦੇਖਿਓ ਕਿ ਉਹ ਤੁਹਾਡੇ ਤੁਹਾਨੂੰ ਸੂਟ ਕਰ ਰਹੀ ਹੈ ਜਾਂ ਨਹੀਂ, ਕੋਈ ਜਲਨ ਵਗੈਰਾ ਤਾਂ ਨਹੀਂ ਹੋ ਰਹੀ ਤੁਹਾਨੂੰ, ਜਾਂ ਕੁਝ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੋ ਰਿਹਾ। ਤੁਸੀਂ ਇਸ ਤਰ੍ਹਾਂ ਪਹਿਲਾਂ ਟਰਾਈ ਕਰਕੇ ਜ਼ਰੂਰ ਦੇਖਣਾ ਹੈਗਾ। ਤੁਸੀਂ ਇੰਨੇ ਕੁ ਜਗ੍ਹਾ ਤੇ ਹਨਾ ਲਾ ਕੇ ਦੇਖਣੀ ਹੈ ਕਿ ਤੁਹਾਨੂੰ ਕੋਈ ਸਾਈਡ ਇਫੈਕਟ ਤਾਂ ਨਹੀਂ ਹੋ ਰਿਹਾ ਇਸ ਚੀਜ਼ ਦਾ ਹਨਾ, ਤੇ ਫਿਰ ਤੁਸੀਂ ਉਸ ਤੋਂ ਬਾਅਦ ਯੂਜ਼ ਕਰਨੀ ਹੈ। ਬਾਕੀ ਤੁਸੀਂ ਜਿੱਥੇ ਜਿੱਥੇ ਤੁਹਾਡੇ ਛਾਈਆਂ ਨੇ ਹਨਾ, ਉੱਥੇ ਉੱਥੇ ਤੁਸੀਂ ਉਹ ਚੀਜ਼, ਉਹ tube ਹੈ ਜਿਹੜੀ, ਉਹ ਹਲਕੀ ਹਲਕੀ ਲੇਅਰ ਲਾਉਣੀ ਹੈ, ਬਿਲਕੁਲ ਐਵੇਂ ਨਹੀਂ ਹਨਾ ਆਪਾਂ tube ਲਾਉਣੇ ਉੱਪਰ ਚਿੱਟਾ ਚਿੱਟਾ ਜਿਹਾ ਉਹ ਚਮਕਦੀ ਹੁੰਦੀ ਹੈ tube ਰਹਿ ਜਾਂਦੀ ਹੈ, ਉਸ ਤਰ੍ਹਾਂ ਨਹੀਂ ਲਗਾਉਣੀ, ਹਲਕੀ ਜਿਹੀ ਲਗਾਉਣੀ ਹੈ ਤੁਸੀਂ। ਤੇ ਨਾਲੇ ਹਲਕੀ ਜਿਹੀ ਬਸ ਮਸਾਜ ਕਰਕੇ, ਬਸ ਐਨੀ ਕੀ ਮਸਾਜ ਕਰਨੀ ਹੈ ਤੁਸੀਂ ਕਿ ਉਹ ਚੰਗੀ ਤਰ੍ਹਾਂ ਜਿਹੜੀ ਆਪਣੇ ਸਕਿਨ ਦੇ ਉੱਪਰ ਲੱਗ ਜੇ। ਇਹ ਨਹੀਂ ਹੈਗਾ ਗਾ ਵੀ ਮਸਾਜ ਕਰੀ ਜਾਣੀ ਹੈ, ਠੀਕ ਹੈ ਜੀ। ਤੇ ਹਲਕੀ ਜਿਹੀ ਲਾ ਕੇ ਉਹ ਤੁਸੀਂ ਕਮ ਸੇ ਕਮ ਜੇ ਤੁਹਾਨੂੰ ਸੂਟ ਕਰਦੀ ਹੈ ਹਨਾ, ਡਾਕਟਰ ਦੀ ਸਲਾਹ ਵੀ ਤੁਸੀਂ ਇੱਕ ਵਾਰੀ ਜ਼ਰੂਰ ਲੈਣੀ ਹੈਗੀ ਤੇ ਕੀ ਅਸੀਂ ਯੂਜ਼ ਕਰ ਸਕਦੇ ਹਾਂ ਜਾਂ ਨਹੀਂ ਕਰ ਸਕਦੇ, ਠੀਕ ਹੈ ਜੀ। ਤੇ ਉਹ tube ਤੁਸੀਂ ਡੇਢ ਮਹੀਨਾ ਯੂਜ਼ ਕਰਕੇ ਦੇਖਿਓ, ਫਿਰ ਤੁਹਾਨੂੰ ਰਿਜ਼ਲਟ ਜਿਹੜੇ ਸਹੀ ਤਰੀਕੇ ਦੇ ਮਿਲਣਗੇ, ਠੀਕ ਹੈ ਜੀ। ਤੇ ਸੋ ਬਾਕੀ ਹੈ ਨਾ, ਮੈਂ ਵਾਰ-ਵਾਰ ਕਹੂੰਗੀ, ਇੱਕ ਵਾਰੀ ਆਪਣੇ ਡਾਕਟਰ ਦੀ ਸਲਾਹ ਜ਼ਰੂਰ ਲੈ ਲਿਓ ਵੀਰੇ। ਜੇ ਤੁਹਾਡੇ ਰਿਲੇਸ਼ਨ ਦੇ ਵਿੱਚ ਕੋਈ ਡਾਕਟਰ ਹੈਗਾ ਤਾਂ ਤੁਸੀਂ ਉਹਦੀ ਸਲਾਹ ਲੈ ਸਕਦੇ ਹੋ ਹਨਾ। ਤੇ ਬਾਕੀ ਹਨਾ ਆਪਣੇ ਪਿੰਡ ਦੇ ਵਿੱਚ ਡਾਕਟਰ ਹੁੰਦੇ ਨੇ ਜਿਹੜੇ ਹਨਾ, ਤੁਸੀਂ ਉਹਦੀ ਸਲਾਹ ਲੈ ਲਿਓ ਹਨਾ। ਬਾਕੀ ਤੁਸੀਂ ਜਿਹੜੇ ਮੈਡੀਕਲ ਤੋਂ ਲਓਗੇ ਉਹਨਾਂ ਨੂੰ ਵੀ ਇੱਕ ਵਾਰੀ ਪੁੱਛ ਲਿਓ ਕਿ ਅਸੀਂ ਇਹ tube ਹੈ ਜਿਹੜੀ ਯੂਜ਼ ਕਰ ਸਕਦੇ ਹਾਂ। ਮੈਂ ਕਰੀ ਸੀਗੀ, ਇਸ ਲਈ ਮੈਂ ਤੁਹਾਨੂੰ ਦੱਸ ਰਹੀ ਹਾਂ ਉਸ tube ਬਾਰੇ, ਠੀਕ ਹੈ ਜੀ। ਬਾਕੀ ਹਨਾ ਵੀਰੇ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਜਦੋਂ ਕੇਰਾਂ ਛਾਈਆਂ ਆਪਣੇ ਫੇਸ ਤੇ ਪੈ ਜਾਂਦੀਆਂ ਨੇ, ਉਹ ਛੇਤੀ ਛੇਤੀ ਹੋਮ ਰੈਮੇਡੀਜ਼ ਨਾਲ ਠੀਕ ਨਹੀਂ ਹੁੰਦੀਆਂ, ਕਿਉਂਕਿ ਉਹ ਆਪਣੀ ਸਕਿਨ ਦੀ ਅੰਦਰਲੇ ਪਾਸੇ ਵੀ ਹੁੰਦਾ, ਉਹਦਾ ਇਫੈਕਟ ਹੁੰਦਾ ਜਿਹੜਾ, ਉਹ ਇਕੱਲੇ ਉੱਪਰ ਉੱਪਰ ਨਹੀਂ ਹੁੰਦੀਆਂ ਛਾਈਆਂ ਜਿਹੜੀਆਂ ਹੁੰਦੀਆਂ ਨੇ, ਉਹ ਆਪਣੀ ਸਕਿਨ ਦੇ ਵਿੱਚ ਵੀ ਜਿਹੜੀ ਸਕਿਨ ਹੁੰਦੀ ਹੈ ਸਕਿਨ ਦੇ ਨੀਚੇ, ਉਹ ਖਰਾਬ ਹੋ ਜਾਂਦੀ ਹੈ, ਉਹ ਉਹਨੂੰ ਸੈੱਟ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ, ਠੀਕ ਹੈ ਜੀ। ਤਾਂ ਇਹਦੇ ਲਈ ਆਪਾਂ ਉਹ tube ਯੂਜ਼ ਕਰਾਂਗੇ, ਠੀਕ ਹੈ। ਨਾਲ ਨਾਲ ਹੋਮ ਰੈਮੇਡੀਜ਼ ਮੈਂ ਇਹ ਯੂਜ਼ ਕਰੀ ਸੀ ਕਿ ਮੈਂ ਜਿਹੜਾ ਕਾਲੇ ਮਾਂਹ ਹੁੰਦੇ ਨੇ ਵੀਰੇ, ਉਹਨਾਂ ਨੂੰ ਰਾਤ ਨੂੰ ਮੈਂ ਦੁੱਧ ਦੇ ਵਿੱਚ, ਕੱਚੇ ਦੁੱਧ ਦੇ ਵਿੱਚ ਭਿਉਂ ਕੇ ਰੱਖਦੀ ਸੀਗੀ। Tube ਦੇ ਨਾਲ ਨਾਲ ਨਹੀਂ ਇਹ ਫੋਲੋ ਕਰਨਾ ਤੁਸੀਂ, ਇਹ ਤੁਸੀਂ ਪਹਿਲਾਂ ਕਰਕੇ ਦੇਖ ਸਕਦੇ ਹੋ tube ਤੋਂ ਕਿ ਜੇ ਤੁਹਾਡੀਆਂ ਇਸ ਚੀਜ਼ ਨਾਲ ਛਾਈਆਂ ਠੀਕ ਹੋ ਜਾਣਗੀਆਂ ਤਾਂ ਫਿਰ ਤੁਹਾਨੂੰ ਲੋੜ ਹੀ ਨਹੀਂ ਪੈਣੀ tube ਯੂਜ਼ ਕਰਨ ਦੀ, ਠੀਕ ਹੈ। ਤੁਸੀਂ ਰਾ ਮਿਲਕ ਦੇ ਵਿੱਚ ਜਿਹੜੀ ਕਾਲੇ ਮਾਂਹ ਦੀ ਦਾਲ ਹੈ ਉਹ ਭਿਉਂ ਕੇ ਰੱਖ ਦੇਣੀ ਹੈ ਪੂਰੀ ਨਾਈਟ ਲਈ, ਤੇ ਫਿਰ ਸਵੇਰ ਉੱਠ ਕੇ ਉਹਦਾ ਪੇਸਟ ਬਣਾ ਲੈਣਾ ਤੁਸੀਂ ਚੰਗੀ ਤਰ੍ਹਾਂ, ਮਤਲਬ ਗ੍ਰਾਈਂਡਰ ਦੇ ਵਿੱਚ ਬਣਾ ਲਿਓ ਹਨਾ। ਗ੍ਰਾਈਂਡਰ ਦੇ ਵਿੱਚ ਹੀ ਪੇਸਟ ਸਹੀ ਤਰੀਕੇ ਨਾਲ ਬਣਦਾ, ਬਿਲਕੁਲ ਸੌਫਟ ਜਿਹਾ ਪੇਸਟ ਬਣ ਜਾਊਗਾ। ਜੇ ਤੁਹਾਡੀ ਸਕਿਨ ਡਰਾਈ ਹੈ ਤਾਂ ਉਹਦੇ ਵਿੱਚ ਤੁਸੀਂ ਕੋਕੋਨਟ ਆਇਲ ਦੀਆਂ ਦੋ ਤਿੰਨ ਬੂੰਦਾਂ ਪਾ ਲਿਓ, ਠੀਕ ਹੈ ਜੀ। ਤੇ ਜੇ ਤੁਹਾਡੀ ਸਕਿਨ ਆਇਲੀ ਹੈ ਤਾਂ ਲੋੜ ਨਹੀਂ ਹੈਗੀ, ਠੀਕ ਹੈ। ਫਿਰ ਤੁਸੀਂ ਐਸੇ ਤਰ੍ਹਾਂ ਹੀ ਅਪਲਾਈ ਕਰ ਲਓ। ਫਿਰ ਤੁਸੀਂ ਉਸੇ ਜਗ੍ਹਾ ਤੇ ਅਪਲਾਈ ਕਰਨਾ ਜਿੱਥੇ ਤੁਹਾਡੇ ਛਾਈਆਂ ਨੇ, ਠੀਕ ਹੈ ਜੀ। ਉਹਦੀ ਮੋਟੀ ਮੋਟੀ ਲੇਅਰ ਲਗਾ ਲੈਣੀ ਹੈਗੀ। ਇਹ ਤੁਸੀਂ ਕਰਕੇ ਦੇਖੋ ਕਮ ਸੇ ਕਮ ਦੋ ਮਹੀਨੇ ਲਗਾਤਾਰ, ਜੇ ਤੁਹਾਨੂੰ ਇਸ ਚੀਜ਼ ਨਾਲ ਫਰਕ ਪੈਂਦਾ ਵੀਰੇ ਤਾਂ tube ਤੱਕ ਪਹੁੰਚਣ ਦੀ ਤੁਹਾਨੂੰ ਲੋੜ ਹੀ ਨਹੀਂ ਪੈਣੀ, ਹਨਾ ਜੀ। ਤੇ ਬਾਕੀ ਹਨਾ ਮੈਂ ਫਿਰ ਤੋਂ ਕਹੂੰਗੀ ਕਿ ਆਪਣੀ ਸਕਿਨ ਦਾ ਕਿਸੇ ਵੀ ਮੇਰੀ ਭੈਣ ਦਾ ਹਨਾ ਮੇਰੇ ਤੇ ਇੰਨਾ ਬਲੀਵ ਕਰਦੇ ਨੇ ਹਨਾ, ਤੇ ਆਪਣੀ ਸਕਿਨ ਦਾ ਨੁਕਸਾਨ ਨਹੀਂ ਕਰਨਾ ਆਪਾਂ ਨੇ, ਤੇ ਆਪਾਂ ਪਹਿਲਾਂ ਟੈਸਟ ਜ਼ਰੂਰ ਕਰਨਾ ਕਿਤੇ ਲਾ ਕੇ, ਠੀਕ ਹੈ ਜੀ ਉਹਨੂੰ। ਬਾਕੀ ਜਦੋਂ ਤੁਹਾਡੀਆਂ ਛਾਈਆਂ ਬਿਲਕੁਲ ਠੀਕ ਹੋ ਜਾਂਦੀਆਂ ਨੇ ਤਾਂ ਆਪਾਂ ਉਹਨੂੰ ਬੰਦ ਕਰ ਦੇਣਾ ਲਗਾਉਣਾ, ਠੀਕ ਹੈ ਜੀ। ਆਪਾਂ ਜ਼ਿਆਦਾ ਕੰਟੀਨਿਊ ਨਹੀਂ ਰੱਖਣਾ, ਇਹ ਨਹੀਂ ਹੈਗਾ ਵੀ ਤਿੰਨ ਚਾਰ ਮਹੀਨੇ ਆਪਾਂ ਲਗਾਈ ਗਈ tube ਨੂੰ, ਠੀਕ ਹੈ ਜੀ। ਤੇ ਪਹਿਲਾਂ ਮੈਂ ਵੀਡੀਓ ਇਸ ਲਈ ਨਹੀਂ ਪੋਸਟ ਕੀਤੀ ਸੀਗੀ, ਕੁਛ ਤਾਂ ਮੈਨੂੰ ਇਹ ਸੀਗਾ ਕਿ ਮੈਂ tube ਹੈ ਜਿਹੜੀ ਨਾ ਕਿਸੇ ਨੂੰ ਰਿਕਮੈਂਡ ਕਰਾਂ, ਕਿਉਂਕਿ ਕਈ ਵਾਰੀ ਹਨਾ ਮਾਰਕੀਟ ਵਾਲੀਆਂ ਚੀਜ਼ਾਂ ਦੇ ਹਨਾ ਕੋਈ ਸਾਈਡ ਇਫੈਕਟ ਵੀ ਹੁੰਦੇ ਨੇ, ਕਿਸੇ ਦੀ ਸਕਿਨ ਕਿਸ ਟਾਈਪ ਦੀ ਹੁੰਦੀ ਹੈ, ਕਿਸੇ ਦੀ ਕਿਸ ਟਾਈਪ ਦੀ ਹੁੰਦੀ ਹੈ, ਤਾਂ ਕਰਕੇ ਵੀਰੇ। ਤੇ ਸੈਕਿੰਡ ਮੈਨੂੰ ਨਾ ਛੇ ਸਾਲ ਹੋ ਗਏ ਸੀ ਇਹ tube ਯੂਜ਼ ਕੀਤੀ ਨੂੰ। Tube ਤਾਂ ਮੇਰੇ ਕੋਲ ਰਹੂਗੀ ਕਿੱਥੋਂ, ਕਿਉਂਕਿ ਛੇ ਸਾਲਾਂ ਦੇ ਵਿੱਚ ਆਪਾਂ ਜਿਹੜੇ ਇਹ ਚੀਜ਼ਾਂ ਹੁੰਦੀਆਂ ਨੇ, ਖਾਲੀ ਚੀਜ਼ਾਂ ਹੁੰਦੀਆਂ, ਆਪਾਂ ਡੇਗ ਦਿੰਦੇ ਹਾਂ ਹਨਾ ਕਚਰਾ ਵਗੈਰਾ 'ਚ। ਬਾਕੀ ਮੈਂ ਹੁਣ ਹਨਾ ਉਹਦਾ ਨਾਮ ਮੇਰੇ ਯਾਦ ਸੀ ਤਾਂ ਮੈਂ ਨੈੱਟ ਤੋਂ ਫੋਟੋ ਉਹਦੀ ਡਾਊਨਲੋਡ ਕੀਤੀ, ਤਾਂ ਫਿਰ ਮੈਂ ਤੁਹਾਨੂੰ ਉਹ ਫੋਟੋ ਲਗਾਈ ਹੈਗੀ। ਤੇ ਤੁਸੀਂ ਮੰਗਵਾ ਸਕਦੇ ਹੋ ਜੀ, ਯੂਜ਼ ਕਰ ਸਕਦੇ ਹੋਗੇ। ਬਾਕੀ ਹਨਾ ਥੋੜ੍ਹਾ ਜਿਹਾ ਧਿਆਨ ਨਾਲ ਕਰਨਾ ਹੈਗਾ, ਆਪਣੀ ਸਕਿਨ ਦੇ ਨੁਕਸਾਨ ਨਾਲੋਂ ਤਾਂ ਚੰਗਾ ਆਪਾਂ ਛਾਈਆਂ ਵਾਲਾ ਹੀ ਚਿਹਰਾ ਰੱਖ ਲਈਏ ਬਾਈ, ਠੀਕ ਹੈ। ਠੀਕ ਹੈ, ਨੁਕਸਾਨ ਨਹੀਂ ਕਿਸੇ ਵੀ ਤਰ੍ਹਾਂ ਦਾ ਹੋਣ ਦੇਣਾ। ਆਪਾਂ ਜ਼ਰੂਰ ਪਹਿਲਾਂ ਟੈਸਟ ਕਰਨਾ ਹੈਗਾ, ਠੀਕ ਹੈ, ਆਪਣੀ ਸਕਿਨ 'ਤੇ ਲਾ ਕੇ। ਜਿਵੇਂ ਆਪਾਂ ਨਾ ਕੋਈ ਵੀ ਚੀਜ਼ ਲਾਉਣ ਤੋਂ ਪਹਿਲਾਂ, ਮੈਂ ਜਿਵੇਂ ਮੈਂ ਬਲੀਚ ਵਰਤਦੀ ਹਾਂ ਹਨਾ, ਕਈ ਵਾਰੀ ਮੈਂ ਪੈਕ ਵੀ ਯੂਜ਼ ਕਰਦੀ ਹੈਗੀ ਮਾਰਕੀਟ ਵਾਲਾ, ਇੱਕ ਪੈਕ ਹੈ ਜਿਹੜਾ ਮੈਂ ਯੂਜ਼ ਕਰਦੀ ਹਾਂ ਬਸ, ਉਹ ਵੀ ਜਦੋਂ ਮੈਂ ਕਿਤੇ ਸਰਦੀਆਂ ਦੇ ਵਿੱਚ ਆਪਾਂ ਨੂੰ ਵਿਆਹ ਸ਼ਾਦੀਆਂ ਆਉਂਦੇ ਨੇ ਨਾ, ਉਸ ਤੋਂ ਪਹਿਲਾਂ ਮਹੀਨਾ ਪਹਿਲਾਂ ਮੈਂ ਯੂਜ਼ ਕਰਨਾ ਸ਼ੁਰੂ ਕਰ ਦਿੰਦੀ ਹਾਂ। ਉਹ ਚੀਜ਼ ਨਾਲ ਸਾਰੀਆਂ ਪ੍ਰੋਬਲਮਸ ਠੀਕ ਹੁੰਦੀਆਂ ਨੇ। ਤਾਂ ਮੈਂ ਟੈਸਟ ਜ਼ਰੂਰ ਕਰਦੀ ਹੁੰਦੀ ਹਾਂ, ਕੋਈ ਵੀ ਮਾਰਕੀਟ ਵਾਲੀ ਚੀਜ਼ ਲਾਉਣ ਤੋਂ ਪਹਿਲਾਂ ਬਲੀਚ ਵਗੈਰਾ ਆਪਾਂ ਇੱਥੇ ਲਾ ਕੇ ਦੇਖਣੀ ਹੁੰਦੀ ਹੈ, ਠੀਕ ਹੈ ਜੀ। ਤੇ ਤੁਸੀਂ tube ਨੂੰ ਟੈਸਟ ਜ਼ਰੂਰ ਕਰ ਲੈਣਾ ਕਿ ਤੁਹਾਨੂੰ ਕੋਈ ਨੁਕਸਾਨ ਤਾਂ ਨਹੀਂ ਹੋ ਰਿਹਾ। ਸੋ ਇਹ tube ਨੂੰ ਤੁਸੀਂ ਯੂਜ਼ ਕਰਕੇ ਦੇਖੋ, ਜਿਨ੍ਹਾਂ ਨੂੰ ਰਿਜ਼ਲਟ ਵਧੀਆ ਮਿਲਣਗੇ ਤਾਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਿਓ। ਤੇ ਇਹ ਬਸ ਬਈ ਮੈਂ ਇਹੀ ਯੂਜ਼ ਕੀਤੀ ਸੀ tube, ਮੈਂ ਹੋਰ ਕੁਛ ਨਹੀਂ ਯੂਜ਼ ਕੀਤਾ ਹੈਗਾ ਗਾ। ਬਾਕੀ ਪ੍ਰੈ ਜਿਹੜੀਆਂ ਮੇਰੀਆਂ ਭੈਣਾਂ ਪ੍ਰੈਗਨੈਂਟ ਨੇ ਹੁਣ ਹਨਾ, ਤਾਂ ਉਹ ਆਪਣਾ ਜਿਹੜਾ ਆਇਰਨ ਤੇ ਕੈਲਸ਼ੀਅਮ ਆ ਉਹ ਪ੍ਰੋਪਰ ਤਰੀਕੇ ਨਾਲ ਡੇਲੀ ਰੂਟੀਨ ਦੇ ਵਿੱਚ ਜ਼ਰੂਰ ਲਿਆ ਕਰੋ, ਸਕਿੱਪ ਨਾ ਕਰਿਆ ਕਰੋ। ਇਹਨਾਂ ਚੀਜ਼ਾਂ ਦੀਆਂ ਕਮੀਆਂ ਕਰਕੇ ਹੀ ਆਪਣੇ ਜਿਹੜੀਆਂ ਫੇਸ 'ਤੇ ਛਾਈਆਂ ਪੈ ਜਾਂਦੀਆਂ ਨੇ, ਠੀਕ ਹੈ ਜੀ। ਇਸ ਟਾਈਮ ਮੈਂ ਬੇਬੀ, ਮੇਰੇ ਸੈਕਿੰਡ ਬੱਚੇ ਦੇ ਟਾਈਮ 'ਤੇ ਮੈਂ ਛਾਈਆਂ ਪੈਣ ਹੀ ਨਹੀਂ ਦਿੱਤੀਆਂ ਆਪਣੇ ਫੇਸ 'ਤੇ। ਤੇ ਠੀਕ ਹੈ ਜੀ। ਸੋ ਆਪਾਂ ਪਹਿਲਾਂ ਧਿਆਨ ਰੱਖ ਲਾਂਗੇ ਤਾਂ ਬਹੁਤ ਵਧੀਆ ਹਨਾ, ਲੋੜ ਹੀ ਨਹੀਂ ਪਊਗੀ ਆਪਾਂ ਨੂੰ ਕਿਸੇ ਚੀਜ਼ ਦੀ। ਤੇ ਇਹ ਸੀਗਾ ਜੀ ਆਪਣਾ ਅੱਜ ਦਾ ਵੀਡੀਓ, ਤੇ ਹੁਣ ਆਪਾਂ ਮਿਲਾਂਗੇ ਕਿਸੇ ਨੈਕਸਟ ਸੋਹਣੀ ਜੀ ਵੀਡੀਓ ਦੇ ਨਾਲ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Bye bye.